ਸੂਬੇ ਦੇ ਪ੍ਰਧਾਨ ਸਾਡੇ ਸੁਨੀਲ ਜਾਖੜ ਜੀ ਦਾ, ਆਪਣੇ ਵੱਡੇ ਭਾਈ ਸੁਸ਼ੀਲ ਰਿੰਕੂ ਜੀ ਦਾ, ਐਕਸ ਐਮਪੀ ਸਾਹਿਬ ਦਾ, ਜਿਨ੍ਹਾਂ ਸਾਰਿਆਂ ਨੇ ਸੀਨੀਅਰ ਲੀਡਰਸ਼ਿਪ ਨੇ ਮੇਰੇ ਉੱਤੇ ਵਿਸ਼ਵਾਸ ਕੀਤਾ ਤੇ ਮੈਨੂੰ ਇਸ ਲਾਇਕ ਸਮਝਿਆ ਕਿ ਪਾਰਟੀ ਟਿਕਟ ਦੇ ਕੇ ਮੈਨੂੰ ਮੈਦਾਨ 'ਚ ਉਤਾਰਿਆ। ਸੋ ਲਾਟਰੀ ਸਟਾਲ ਜਲੰਧਰ ਸ਼ਹਿਰ 'ਚ ਖੁੱਲ ਚੁੱਕਾ ਹੈ, ਉਹ ਕਿਹਨਾਂ ਲੋਕਾਂ ਦਾ ਹੈ? ਇਹ ਮੁੱਖ ਮੰਤਰੀ ਨੂੰ ਜਵਾਬ ਦੇਣਾ ਪਏਗਾ।
ਇਸ ਬਾਬਤ ਇਲਜ਼ਾਮ ਤਾਂ ਤੁਹਾਡੇ ਤੇ ਵੀ ਅੰਗੁਰਾਲ ਸਾਹਿਬ ਲੱਗਦੇ।
ਇਹਦਾ ਮਤਲਬ ਮੈਂ ਜਲੰਧਰ ਦਾ ਬਹੁਤ ਵੱਡਾ ਫਿਰ ਸਾਰਾ ਲੀਡਰ ਮੈਂ ਹੀ ਹੋ ਗਿਆ ਨਾ। ਇਹਦਾ ਮਤਲਬ ਜੇ ਸਾਰਾ ਪੰਜ ਸੌ ਸਟਾਲ ਮੇਰਾ ਹੈ, ਜੇ ਲੱਕੇ 'ਚ ਨਸ਼ਾ ਮੇਰਾ ਵਿਕ ਰਿਹਾ, ਇਹਦਾ ਮਤਲਬ ਮੇਰੀ ਚਲਦੀ ਬਹੁਤ ਹੋਏਗੀ ਫਿਰ। ਸੁਸ਼ੀਲ ਰਿੰਕੂ ਦੀ ਰਹਿਨਮਾਈ 'ਚ ਹੋਏ ਸੀ। ਅਗਰ ਜਲੰਧਰ ਦੀ ਮੈਂ ਡਿਵੈਲਪਮੈਂਟ ਗੱਲ ਕਰਾਂ, ਅੱਜ ਜਿਹੜੇ ਸਾਡੇ ਕੈਂਡੀਡੇਟ ਹੈ ਮਹਿੰਦਰ ਭਗਤ ਜੀ, ਉਹਨਾਂ ਨੂੰ ਦੋ ਵਾਰੀ ਜਲੰਧਰ ਦੇ ਲੋਕ ਪਹਿਲੇ ਵੀ ਨਕਾਰ ਚੁੱਕੇ ਆ, ਪਹਿਲੇ ਵੀ ਉਹਨਾਂ ਨੂੰ ਘਰ ਬਿਠਾ ਚੁੱਕੇ ਆ। ਅੱਜ ਪਾਰਟੀ ਨੇ ਉਹ ਕੈਂਡੀਡੇਟ ਉਤਾਰਿਆ ਕਰੋੜਪਤੀ, ਅਰਬਪਤੀ। ਇਹ ਕਹਿੰਦੇ ਕਿ ਉਸ ਮਾਰਬਲ ਦੇ ਉੱਤੇ ਅਗਰ ਜੇ ਕੋਈ ਬਸਤੀਆਂ ਚੋਂ ਬੰਦਾ ਆ ਜਾਵੇ, ਉਹ ਮਾਰਬਲ ਖਰਾਬ ਹੋ ਜਾਂਦਾ ਹੈ। ਇਸ ਕਰਕੇ ਅਗਰ ਕੋਈ ਬਸਤੀਆਂ ਚੋਂ ਜਾਂਦਾ ਹੈ, ਉਹਨੂੰ ਕੋਠੀ ਤੋਂ ਬਾਹਰ ਕੱਢ ਦਿੱਤਾ ਜਾਂਦਾ ਹੈ ਕਿ ਜਿਹੜਾ ਕਰੋੜਾਂ ਅਰਬਾਂ ਰੁਪਏ ਦਾ ਜਿਹੜਾ ਮਹਿੰਦਰ ਭਗਤ ਦਾ ਮਹਿਲ ਹੈ, ਉੱਥੇ ਗਰੀਬਾਂ ਦੀ ਐਂਟਰੀ ਨਹੀਂ ਹੈ।
Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਜਲੰਧਰ WEST ਹਲਕੇ ਨੂੰ ਲੈ ਕੇ ਬਾਈ ਇਲੈਕਸ਼ਨ ਨੂੰ ਲੈ ਕੇ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਪਾਰਟੀਆਂ ਨੇ ਆਪੋ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਐਲਾਨਣੇ ਸ਼ੁਰੂ ਕਰ ਦਿੱਤੇ ਹੈ। ਤਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਮਹਿੰਦਰ ਭਗਤ ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਹੈ ਤੇ ਬੀਜੇਪੀ ਦੇ ਵੱਲੋਂ ਸ਼ੀਤਲ ਅੰਗੁਰਾਲ ਹੋਣੀ ਚੋਣ ਮੈਦਾਨ ਦੇ ਵਿੱਚ ਨੇ। ਮੇਰੇ ਨਾਲ ਅੰਗੁਰਾਲ ਸਾਹਿਬ ਮੌਜੂਦ ਨੇ। ਸਰ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੇ ਮੁਬਾਰਕਾਂ।
ਮੈਂ ਧੰਨਵਾਦ ਕਰਦਾ Jagbani ਦੇ ਜਿੰਨੇ ਵੀ ਸਰੋਤੇ ਮੈਨੂੰ ਸੁਣਦੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਇਸੇ ਸੀਟ ਨੂੰ ਅਸਤੀਫਾ ਦੇ ਕੇ ਛੱਡ ਕੇ ਜਾਣਾ, ਤਾਂ ਹੁਣ ਉਸੇ ਸੀਟ ਤੋਂ ਦੁਬਾਰਾ ਚੋਣ ਲੜ ਰਹੇ ਹੋ, ਕਿਵੇਂ ਲੱਗ ਰਿਹਾ?
ਸੱਚ ਔਰ ਝੂਠ ਦੀ ਲੜਾਈ, ਇਹ ਜਨਤਾ ਨੂੰ ਪਤਾ ਸੀ ਕਿ ਸੱਚ ਔਰ ਝੂਠ ਕੀ ਹੈ। ਝੂਠ ਛੱਬੀ ਮਹੀਨਿਆਂ ਦਾ, ਸੱਚ ਦਸ ਸਾਲ ਦਾ। ਇਸ ਕਰਕੇ ਛੱਬੀ ਮਹੀਨਿਆਂ ਦਾ ਝੂਠ ਤੋਂ ਇਲਾਵਾ ਸਰਕਾਰ ਨੇ ਕੁਝ ਨਹੀਂ ਕੀਤਾ। ਤੁਹਾਨੂੰ ਪਤਾ ਕਿ ਡਿਵੈਲਪਮੈਂਟ ਦੇ ਨਾਮ ਦੀ ਜਿਹੜੀ ਚੀਜ਼ ਹੈ ਉਹ ਜ਼ੀਰੋ ਸੀ। ਮੈਂ ਪਾਰਟੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ, ਦੇਸ਼ ਦੇ ਪ੍ਰਧਾਨ ਮੰਤਰੀ ਦਾ ਧੰਨਵਾਦ ਕਰਦਾ, ਗ੍ਰਹਿ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਰਾਸ਼ਟਰੀ ਪ੍ਰਧਾਨ ਜਗਤ ਪ੍ਰਕਾਸ਼ ਨੱਡਾ ਜੀ ਦਾ ਧੰਨਵਾਦ ਕਰਦਾ, ਸੂਬੇ ਦੇ ਪ੍ਰਧਾਨ ਸਾਡੇ ਸੁਨੀਲ ਜਾਖੜ ਜੀ ਦਾ, ਆਪਣੇ ਵੱਡੇ ਭਾਈ ਸੁਸ਼ੀਲ ਰਿੰਕੂ ਜੀ ਦਾ, ਐਕਸ ਐਮਪੀ ਸਾਹਿਬ ਦਾ, ਜਿਨ੍ਹਾਂ ਸਾਰਿਆਂ ਨੇ ਸੀਨੀਅਰ ਲੀਡਰਸ਼ਿਪ ਨੇ ਮੇਰੇ ਉੱਤੇ ਵਿਸ਼ਵਾਸ ਕੀਤਾ ਤੇ ਮੈਨੂੰ ਇਸ ਲਾਇਕ ਸਮਝਿਆ ਕਿ ਪਾਰਟੀ ਟਿਕਟ ਦੇ ਕੇ ਮੈਨੂੰ ਮੈਦਾਨ 'ਚ ਉਤਾਰਿਆ। ਕਿਉਂਕਿ ਮੈਂ ਝੂਠ ਦੇ ਖਿਲਾਫ ਬੋਲਿਆ, ਸੱਚ ਦੇ ਲਈ ਲੜਿਆ, ਮੇਰੇ ਲੋਕਾਂ ਦੇ ਲਈ ਲੜਿਆ, ਆਪਣੇ ਪਰਿਵਾਰ, ਕਿਉਂਕਿ ਜਲੰਧਰ WEST ਦਾ ਸਾਰਾ ਜਿਹੜੇ ਲੋਕ ਹੈ ਇਹ ਮੇਰਾ ਪਰਿਵਾਰ ਹੈ। ਮੈਂ ਉਹਨਾਂ ਦੇ ਖਾਤਰ ਇਹ ਜਿਹੜਾ ਡਿਸੀਜਨ ਲਿਆ ਸੀ। ਅਗਰ ਮੁੱਖ ਮੰਤਰੀ ਸੂਬੇ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਜ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਆ, ਵੱਡੇ ਵੱਡੇ ਵਾਅਦੇ ਕਰ ਰਹੇ ਆ, ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹਾਂਗਾ ਕਿ ਜੇ ਛੱਬੀ ਮਹੀਨਿਆਂ ਦਾ ਉਹਨਾਂ ਨੇ ਕੰਮ ਕੀਤਾ, ਛੱਬੀ ਮਹੀਨਿਆਂ ਦੇ ਜਿਹੜੇ ਵਾਅਦੇ ਕੀ ਪੂਰੇ ਕੀਤੇ ਆ, ਉਹ ਜੇ ਉਹ ਵਾਅਦੇ ਜਲੰਧਰ ਦੇ ਲੋਕਾਂ ਨੂੰ ਦੱਸ ਦੇਣ ਕਿ ਕਿਹੜੀ ਮਾਂ ਨੂੰ ਹਜ਼ਾਰ ਰੁਪਇਆ ਮਿਲਿਆ, ਕਿਹੜੀ ਭੈਣ ਨੂੰ ਹਜ਼ਾਰ ਰੁਪਇਆ ਮਿਲਿਆ, ਕਿਹੜੇ ਸਕੂਲ ਆਫ ਐਮੀਨੈਂਸ ਬਣ ਗਏ ਆ, ਕਿਹੜੇ ਸਕੂਲ ਆਫ ਸਮਾਰਟ ਜਲੰਧਰ ਚ ਖੁੱਲ ਗਏ ਆ, ਕਿੰਨੇ ਨਵੇਂ ਕਾਲਜ ਬਣ ਗਏ ਆ, ਕਿੰਨੇ ਨਵੇਂ ਜਿਹੜੇ ਪੀਜੀਆਈ ਦਰਜੇ ਦੇ ਹਸਪੀਟਲ ਖੁੱਲ ਗਏ ਆ, ਕਿੰਨੇ ਜਿਹੜੇ ਇੱਥੇ ਦੀ ਡਿਵੈਲਪਮੈਂਟ ਕਿਹੜੀ ਕਿਹੜੀ ਜਗ੍ਹਾ ਕੀਤੀ ਹੈ, ਅਗਰ ਉਹ ਇਸ ਚੀਜ਼ ਨੂੰ ਮੰਨਦੇ ਆ ਤੇ ਜ਼ਰੂਰ ਮੈਂ ਆਮ ਆਦਮੀ ਪਾਰਟੀ ਨੂੰ ਵੋਟ ਬੈਂਕ ਨੂੰ ਕਹਿਣ ਦੇ ਲਈ ਲੋਕਾਂ ਨੂੰ ਅਪੀਲ ਕਰਾਂਗਾ ਕਿ ਵੋਟ ਆਮ ਆਦਮੀ ਨੂੰ ਪਾਈਓ। ਅਗਰ ਜਲੰਧਰ ਦੇ ਵਿੱਚ ਡਿਵੈਲਪਮੈਂਟ ਜ਼ੀਰੋ, ਕਾਰਪੋਰੇਸ਼ਨ ਅੱਜ ਪੌਣੇ ਦੋ ਸਾਲ ਦੀ ਠੱਪ ਪਈ ਹੈ, ਕਾਰਪੋਰੇਸ਼ਨ 'ਚ ਮੇਅਰ ਹੀ ਨਹੀਂ ਹੈ, ਛੇ ਵਾਰੀ ਕਮਿਸ਼ਨਰ ਦੇ ਨੌ ਮਹੀਨੇ 'ਚ ਤਬਾਦਲੇ, ਇੱਕ ਆਈਏਐਸ ਅਫਸਰ ਕੁਰਸੀ ਤੇ ਬੈਠਦਾ ਉਹਨਾਂ ਦਾ ਤਬਾਦਲਾ ਕਿਸ ਕਰਕੇ ਕਿ ਜਲੰਧਰ ਦੇ ਜਿਹੜੇ ਹਾਲਾਤ ਹੈ ਬੜੇ ਖਤਰਨਾਕ ਹੈ। ਅੱਜ ਨਜਾਇਜ਼ ਕਲੋਨੀਆਂ ਕੱਟੀਆਂ ਜਾ ਰਹੀਆਂ, ਨਜਾਇਜ਼ ਭੂ ਮਾਫੀਆ ਦਾ ਬਹੁਤ ਵੱਡਾ ਦਬਦਬਾ ਹੈ, ਲੀਡਰਾਂ ਦਾ, ਅਫਸਰਾਂ ਦਾ ਜਿਹੜਾ ਇਹਨਾਂ ਦੇ ਉੱਤੇ ਦਬਾਅ ਹੈ। ਕਿਹੜੇ ਲੀਡਰ ਚੰਡੀਗੜ੍ਹ ਤੋਂ ਇਹ ਕੰਮ ਕਰਾਉਂਦੇ ਆ, ਜਨਤਾ ਦੱਸੇਗੀ। ਅੱਜ ਹਲਕੇ ਦੇ ਨਸ਼ਾ ਬਹੁਤ ਵਿਕ ਰਿਹਾ। ਮੈਂ ਕਹਿੰਦਾ ਜਲੰਧਰ WEST ਦੀ ਕਮਾਂਡ ਮੇਰੇ ਕੋਲ ਸੀ, ਕਰਤਾਰਪੁਰ ਦੀ ਕਮਾਂਡ ਕਿਹਦੇ ਕੋਲ ਹੈ, ਸੈਂਟਰ ਦੀ ਕਮਾਂਡ ਕਿਹਦੇ ਕੋਲ ਹੈ, ਨਾਰਥ ਦੀ ਕਮਾਂਡ ਕਿਹਦੇ ਕੋਲ ਹੈ, ਜਲੰਧਰ ਕੈਂਟ ਦੀ ਕਮਾਂਡ ਕਿਹਦੇ ਕੋਲ ਕੋਲ ਹੈ। ਅੱਜ ਪੰਜ ਸੌ ਲਾਟਰੀ ਸਟਾਲ ਜਲੰਧਰ ਸ਼ਹਿਰ 'ਚ ਖੁੱਲ ਚੁੱਕਾ ਹੈ, ਉਹ ਕਿਹਨਾਂ ਲੋਕਾਂ ਦਾ? ਇਹ ਮੁੱਖ ਮੰਤਰੀ ਨੂੰ ਜਵਾਬ ਦੇਣਾ ਪਏਗਾ।
ਇਸ ਬਾਬਤ ਇਲਜ਼ਾਮ ਤਾਂ ਤੁਹਾਡੇ ਤੇ ਵੀ ਅੰਗੁਰਾਲ ਸਾਹਿਬ ਲੱਗਦੇ ਰਹੇ।
ਇਹਦਾ ਮਤਲਬ ਮੈਂ ਜਲੰਧਰ ਦਾ ਬਹੁਤ ਵੱਡਾ ਫਿਰ ਸਾਰਾ ਲੀਡਰ ਮੈਂ ਹੀ ਹੋ ਗਿਆ ਨਾ। ਇਹਦਾ ਮਤਲਬ ਜੇ ਸਾਰਾ ਪੰਜ ਸੌ ਸਟਾਲ ਮੇਰਾ ਹੈ, ਜੇ ਲੱਕੇ 'ਚ ਨਸ਼ਾ ਮੇਰਾ ਵਿਕ ਰਿਹਾ, ਇਹਦਾ ਮਤਲਬ ਮੇਰੀ ਚਲਦੀ ਬਹੁਤ ਹੋਏਗੀ, ਫਿਰ ਫਿਰ ਮੈਨੂੰ ਅਸਤੀਫਾ ਦੇਣ ਦੀ ਲੋੜ ਕੀ ਸੀ? ਇਸ ਕਰਕੇ ਇਹ ਮੁੱਖ ਮੰਤਰੀ ਸਾਹਿਬ ਤੁਹਾਨੂੰ ਆਪਣੀ ਨਲਾਇਕੀ ਜਿਹੜੀ ਹੈ ਇਹਨੂੰ ਮੰਨਣਾ ਪਏਗਾ, ਲੀਡਰਸ਼ਿਪ ਨੂੰ ਇਸ ਚੀਜ਼ ਨੂੰ ਐਕਸੈਪਟ ਕਰਨਾ ਪਏਗਾ। ਸਾਡੀ ਨਲਾਇਕੀ ਹੈ। ਅੱਜ ਜਿਹੜੇ ਵੱਡੇ ਵੱਡੇ ਲੋਕ ਹਫਤਾ ਵਸੂਲੀ ਕਰ ਰਹੇ ਆ, ਇਹ ਨਾ ਕਰੋ ਸ਼ੀਤਲ ਅੰਗੁਰਾਲ ਔਰ ਸ਼੍ਰੀ ਰਿੰਕੂ ਤੇ ਇਲਜ਼ਾਮ ਲਗਾ ਕੇ ਲੋਕ ਮਾਫ ਨਹੀਂ ਕਰਨਗੇ। ਲੋਕ ਤਿਆਰ ਬੈਠੇ ਆ, ਦਸ ਤਰੀਕ ਨੂੰ ਜਵਾਬ ਦੇਣਗੇ। ਇੱਕ ਇੱਕ ਵੋਟ ਲੋਕ ਦਸ ਸਾਲ ਦੀ ਡਿਵੈਲਪਮੈਂਟ ਦੇਸ਼ ਦੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਦੇ ਦੇ ਹੱਕ ਦੇ ਵਿੱਚ ਇਹ VOTING ਕਰਕੇ ਮੈਨੂੰ ਵਿਧਾਨ ਸਭਾ 'ਚ ਭੇਜਣਗੇ। ਵਿਧਾਨ ਸਭਾ ਦੇ ਵਿੱਚ ਜਲੰਧਰ ਦੀ ਦੀ ਲੜਾਈ ਲੜਾਂਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਜਲਦੀ ਜਿਹੜੀ ਕਾਰਪੋਰੇਸ਼ਨ ਜਲੰਧਰ ਸ਼ਹਿਰ ਦੀ ਹੈ, ਉੱਥੇ ਭਾਰਤੀ ਜਨਤਾ ਪਾਰਟੀ ਦਾ ਮੇਅਰ ਬਣਨ ਜਾ ਰਿਹਾ ਔਰ ਜਿੰਨਾ ਵੀ ਸਮਾਰਟ ਸਿਟੀ ਦਾ ਪੈਸਾ ਲੈ ਕੇ ਜਲੰਧਰ ਸ਼ਹਿਰ ਦੀ ਜਿਹੜੀ ਡਿਵੈਲਪਮੈਂਟ ਹੈ ਉਹ ਨੰਬਰ ਇੱਕ ਕਰਾਵਾਂਗੇ।
ਛੱਬੀ ਮਹੀਨਿਆਂ ਦੀ ਤੁਸੀਂ ਗੱਲ ਕਰਦੇ ਹੋ, ਇਹ ਗੱਲਾਂ ਉਦੋਂ ਆਮ ਆਦਮੀ ਪਾਰਟੀ ਦੇ ਸਾਹਮਣੇ ਰੱਖੀਆਂ ਸੀ ਵੀ ਨਸ਼ਾ ਬਹੁਤ ਹੈ, ਕਾਰਪੋਰੇਸ਼ਨ ਦਾ ਕੋਈ ਮੁੱਦਾ ਚੁੱਕਿਆ ਸੀ ਉਦੋਂ ਕਿ ਜਾਂ ਤੁਹਾਨੂੰ ਚੁੱਕਣ ਹੀ ਨਹੀਂ ਦਿੱਤਾ ਗਿਆ?
ਇੱਕ ਇੱਕ ਚੀਜ਼ ਦਾ ਜਿਹੜਾ ਮੁੱਦਾ ਹੈ, ਮੈਂ ਤੁਹਾਨੂੰ ਐਵੀਡੈਂਸ ਦੇ ਸਕਾਂ ਕਿ ਮੈਨੂੰ ਸੀਵਰ ਖਲਾਣ ਦੇ ਲਈ ਵੀ ਜਿਹੜੇ ਇਹਨਾਂ ਦੇ ਅਬਜ਼ਰਵਰ ਹੈ ਦਿੱਲੀ ਤੋਂ ਬਿਠਾਏ ਸੀ ਜਿਹੜੇ ਲੋਕ, ਉਹਨਾਂ ਨੂੰ ਕਮੈਂਟ ਕਰਨੀ ਪੈਂਦੀ ਸੀ। ਇੱਕ ਐਮਐਲਏ ਹੋਣ ਦੇ ਨਾਤੇ ਇੱਕ ਮੁੱਖ ਮੰਤਰੀ ਦੇ ਦਰਬਾਰ ਦੇ ਵਿੱਚ ਮੈਨੂੰ ਸੀਵਰ ਦੀ ਵੀ ਕੰਪਲੇਂਟ ਕਰਨੀ ਪਵੇ। ਅੱਜ ਇੱਕ ਇੱਕ ਲਾਈਟ ਵੀ ਜਲੰਧਰ WEST ਛੱਬੀ ਮਹੀਨਿਆਂ ਦੀ ਲੱਗੀ ਹੋਵੇ, ਮੈਂ ਜਿੱਥੇ ਕਹੋਗੇ ਉੱਥੇ ਬਹਿਣ ਨੂੰ ਤਿਆਰ ਹੈ। ਇੱਕ ਜ਼ੀਰੋ ਡਿਵੈਲਪਮੈਂਟ ਜਿਹੜੀ ਕਾਂਗਰਸ ਟਾਈਮ ਤੇ ਜਿਹੜੇ ਉਦਘਾਟਨ ਹੋਏ ਸੀ, ਕਾਂਗਰਸ ਟਾਈਮ ਤੇ ਜਿਹੜੇ ਸੁਸ਼ੀਲ ਰਿੰਕੂ ਜੀ ਜਿਹੜੇ ਕੰਮ ਛੱਡ ਕੇ ਗਏ ਸੀ, ਇਹਨਾਂ ਦੀ ਪਾਰਟੀ ਨੇ ਉਹੀ ਦੁਬਾਰਾ ਉਦਘਾਟਨ ਕਰਕੇ ਉਹਨਾਂ ਕੰਮਾਂ ਨੂੰ ਹੀ ਦੁਬਾਰਾ ਰੀਨਿਊ ਕਰਕੇ ਜਨਤਾ ਨੂੰ ਸਮਰਪਿਤ ਕਰਤਾ ਕਿ ਅਸੀਂ ਕੰਮ ਕਰ ਰਹੇ ਹਾਂ, ਕੰਮ ਕਰ ਰਹੇ ਹਾਂ। ਉਹ ਸਾਰੇ ਕੰਮ ਸੁਸ਼ੀਲ ਰਿੰਕੂ ਦੀ ਰਹਿਨਮਾਈ 'ਚ ਹੋਏ ਸੀ। ਅਗਰ ਜਲੰਧਰ ਦੀ ਮੈਂ ਡਿਵੈਲਪਮੈਂਟ ਗੱਲ ਕਰਾਂ, ਅੱਜ ਜਿਹੜੇ ਸਾਡੇ ਕੈਂਡੀਡੇਟ ਹੈ ਮਹਿੰਦਰ ਭਗਤ ਜੀ, ਉਹਨਾਂ ਨੂੰ ਦੋ ਵਾਰੀ ਜਲੰਧਰ ਦੇ ਲੋਕ ਪਹਿਲੇ ਵੀ ਨਕਾਰ ਚੁੱਕੇ ਆ, ਪਹਿਲੇ ਵੀ ਉਹਨਾਂ ਨੂੰ ਘਰ ਬਿਠਾ ਚੁੱਕੇ ਆ। ਅੱਜ ਪਾਰਟੀ ਨੇ ਉਹ ਕੈਂਡੀਡੇਟ ਉਤਾਰਿਆ ਕਰੋੜਪਤੀ, ਅਰਬਪਤੀ। ਅੱਜ ਉਹ ਗੱਲ ਕਿੱਥੇ ਗਈ ਜਿਹੜੀ ਕਹਿੰਦੇ ਰਹੇ ਆ ਕਿ ਆਮ ਆਦਮੀ ਗਰੀਬਾਂ ਦੀ ਪਾਰਟੀ ਹੈ, ਆਮ ਆਦਮੀ ਪਾਰਟੀ ਆਮ ਘਰਾਂ ਦੀ ਪਾਰਟੀ ਹੈ। ਅੱਜ ਕੈਂਡੀਡੇਟ ਕਿਹੜਾ ਉਤਾਰਿਆ? ਜਿਹੜਾ ਅਰਬਪਤੀ ਮਹਿਲਾਂ 'ਚ ਰਹਿੰਦਾ, ਅੱਜ ਉਹਨੂੰ ਟਿਕਟ ਮਿਲੀ ਹੈ। ਅੱਜ ਕਿਸੇ ਵੀ ਆਮ ਆਦਮੀ ਪਾਰਟੀ ਦੇ ਵਰਕਰ ਨੂੰ ਟਿਕਟ ਨਹੀਂ ਮਿਲੀ। ਅੱਜ ਕਿਸੇ ਵੀ ਸੋਹਣ ਲਾਲ, ਜੀਤ ਲਾਲ, ਜਿਹੜਾ ਗੱਲਾਂ ਕਰਦੇ ਰਹੇ ਮੁੱਖ ਮੰਤਰੀ ਜੁਝਾਰ ਸਿੰਘ ਦੀ, ਅੰਮ੍ਰਿਤਪਾਲ ਦੀ, ਇਦਾਂ ਦੇ ਜਿਹੜੇ ਕਾਰਜਕਰਤਾ ਨੂੰ ਟਿਕਟ ਨਹੀਂ ਮਿਲੀ। ਅੱਜ ਟਿਕਟ ਕਿਹਨੂੰ ਮਿਲੀ? ਜਿਹੜਾ ਕਰੋੜਪਤੀ, ਅਰਬਪਤੀ, ਜਿੰਨੇ ਸੱਤਾ 'ਚ ਬੈਠ ਕੇ ਪਿਤਾ ਦੇ ਸਿਰ ਦੇ ਉੱਤੇ ਜਿਹੜਾ ਪੈਸਾ ਕਮਾ ਕੇ ਅੱਜ ਮਹਿਲਾਂ ਦੇ ਵਿੱਚ ਰਹਿ ਰਿਹਾ, ਉਹ ਵੀ ਮਹਿਲ ਜਲੰਧਰ WEST ਤੋਂ ਪੰਦਰਾਂ ਕਿਲੋਮੀਟਰ ਦੂਰ ਹੈ। ਉੱਥੇ ਕੋਈ ਵੀ ਗਰੀਬ ਮੇਰਾ ਜਿਹੜਾ ਪਰਿਵਾਰ ਦਾ ਜੀ ਹੈ, ਜਲੰਧਰ WEST ਜਿਹੜੇ ਮੇਰੇ ਲੋਕ ਹੈ, ਉਸ ਮਹਿਲ 'ਚ ਨਹੀਂ ਜਾ ਸਕਦੇ ਕਿਉਂਕਿ ਉੱਥੇ ਲੱਖਾਂ ਰੁਪਏ ਦਾ ਮਾਰਬਲ ਪਿਆ। ਇਹ ਕਹਿੰਦੇ ਕਿ ਉਸ ਮਾਰਬਲ ਦੇ ਉੱਤੇ ਅਗਰ ਜੇ ਕੋਈ ਬਸਤੀਆਂ 'ਚੋਂ ਬੰਦਾ ਆ ਜਾਵੇ, ਉਹ ਮਾਰਬਲ ਖਰਾਬ ਹੋ ਜਾਂਦਾ। ਇਸ ਕਰਕੇ ਅਗਰ ਕੋਈ ਬਸਤੀਆਂ 'ਚੋਂ ਜਾਂਦਾ, ਉਹਨੂੰ ਕੋਠੀ ਤੋਂ ਬਾਹਰ ਕੱਢ ਦਿੱਤਾ ਜਾਂਦਾ ਕਿ ਜਿਹੜਾ ਕਰੋੜਾਂ ਅਰਬਾਂ ਰੁਪਏ ਦਾ ਜਿਹੜਾ ਮਹਿੰਦਰ ਭਗਤ ਦਾ ਮਹਿਲ ਹੈ, ਉੱਥੇ ਗਰੀਬਾਂ ਦੀ ਐਂਟਰੀ ਨਹੀਂ ਹੈ। ਇਸ ਕਰਕੇ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਟਿਕਟ ਦਿੱਤੀ ਹੈ, ਅੱਜ ਇੱਕ ਕਰੋੜਪਤੀ ਨੂੰ ਟਿਕਟ ਦਿੱਤੀ ਹੈ। ਇਹਦਾ ਜਿਹੜਾ ਜਵਾਬ ਹੈ, ਇੱਦਾਂ ਦੋ ਵਾਰੀ ਜਲੰਧਰ ਦੇ ਲੋਕਾਂ ਨੇ ਦਿੱਤਾ, ਤੀਜੀ ਵਾਰੀ ਵੀ ਦਸ ਤਰੀਕ ਲੋਕ ਤਿਆਰ ਬੈਠੇ ਆ, ਇਹਦਾ ਜਵਾਬ ਦੇਣਗੇ।
ਹੁਣ ਚੁਣੌਤੀ ਮੰਨਦੇ ਹੋ ਤੁਸੀਂ? ਚੁਣੌਤੀ ਮੰਨਦੇ ਹੋ? ਹੁਣ
ਚੁਣੌਤੀ ਨਹੀਂ ਮੰਨਦਾ ਮੈਂ, ਸਿਰਫ ਤੇ ਸੱਚਾਈ ਔਰ ਝੂਠ ਦੀ ਲੜਾਈ। ਲੋਕ ਵੋਟ ਦੇਣਗੇ, ਝੂਠ ਨੂੰ ਦੇਣੀ ਹੈ ਕਿ ਸੱਚ ਨੂੰ ਦੇਣੀ ਹੈ? ਝੂਠ ਅਠਾਈ ਮਹੀਨੇ ਸਤਾਈ ਮਹੀਨਿਆਂ ਦਾ, ਸੱਚ ਦਸ ਸਾਲ ਦਾ। ਜੇ ਸਤਾਈ ਮਹੀਨਿਆਂ ਦੇ ਵਿੱਚ ਕੰਮ ਕੀਤੇ ਆ, ਤਰਤਾਲੀ ਹਜ਼ਾਰ ਨੌਕਰੀ ਦੀ ਗੱਲ ਕਰਦੇ ਮੁੱਖ ਮੰਤਰੀ ਸਾਹਿਬ ਕਿ ਮੈਂ ਤਰਤਾਲੀ ਹਜ਼ਾਰ ਨੌਕਰੀਆਂ ਵੰਡ ਦਿੱਤੀਆਂ। ਮੁੱਖ ਮੰਤਰੀ ਸਾਹਿਬ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਪ੍ਰਚਾਰ ਦੇ ਲਈ ਆ ਗਏ ਹੋ ਜਲੰਧਰ ਦੇ ਵਿੱਚ, ਲਿਸਟ ਨਾਲ ਲੈ ਕੇ ਆਈਓ ਕਿ ਕਿੰਨੀਆਂ ਨੌਕਰੀਆਂ ਦਿੱਤੀਆਂ ਜਲੰਧਰ WEST ਦੇ ਵਿੱਚ, ਕਿੰਨੇ ਸਕੂਲ ਖੋਲੇ, ਕਿੰਨੇ ਕਾਲਜ ਖੋਲੇ, ਕਿੰਨੀ ਥਾਂ ਦੇ ਉੱਤੇ ਜਿਹੜੀ ਤੁਹਾਡੇ ਵੱਲੋਂ ਸਰਕਾਰ ਵੱਲੋਂ ਡਿਵੈਲਪਮੈਂਟ ਕੀਤੀ ਗਈ। ਡਿਵੈਲਪਮੈਂਟ ਕੀਤੀ ਸੁਸ਼ੀਲ ਰਿੰਕੂ ਨੇ। ਜਾ ਕੇ ਦੇਖੋ ਕਾਲਜ ਕਿੱਦਾਂ ਦਾ ਬਣਿਆ ਜਲੰਧਰ WEST, ਜਾ ਕੇ ਦੇਖੋ ਸਭ ਤੋਂ ਸਮਾਰਟ ਸਕੂਲ ਬਣਿਆ। ਅੱਜ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਨਾਂ ਦੇ ਉੱਤੇ ਭਵਿਆ ਸਮਾਗਮ ਬਣ ਰਿਹਾ, ਕਮਿਊਨਿਟੀ ਹਾਲ। ਅੱਜ ਸਤਿਗੁਰੂ ਕਬੀਰ ਮਹਾਰਾਜ ਨਾਂ ਦੇ ਉੱਤੇ ਕੰਪਿਊਟਰੀ ਹਾਲ ਬਣ ਰਿਹਾ, ਸੁਸ਼ੀਲ ਰਿੰਕੂ ਦੀ ਦੇਣ, ਜਿਸ ਨੂੰ ਪੰਜ ਸਾਲ ਦੇ ਸਮੇਂ ਮਿਲਿਆ, ਅੱਜ ਉਸ ਨੇ ਜਲੰਧਰ ਦੇ ਨੁਹਾਰ ਬਦਲੀ ਹੈ। ਇਦਾਂ ਦੀ ਅੱਜ ਉਸ ਭਰਾ ਦੇ ਆਸ਼ੀਰਵਾਦ ਸਦਕੇ, ਉਹਨਾਂ ਦੇ ਕੋਲ ਆਸ਼ੀਰਵਾਦ ਲੈ ਕੇ ਮੈਂ ਕੰਮ ਕਰਾਂਗਾ। ਅਸੀਂ ਦੋਨੋਂ ਹੀ ਭਰਾ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜਲੰਧਰ ਸ਼ਹਿਰ ਦੀ ਜਿਹੜੀ ਡਿਵੈਲਪਮੈਂਟ ਹੈ ਉਹ ਨੰਬਰ ਇੱਕ ਕਰਾਵਾਂਗੇ।
ਦੂਸਰੇ ਪਾਸੇ ਸੀਐਮ ਮਾਨ ਵੀ ਆ ਗਏ ਨੇ ਇੱਥੇ, ਉਹ ਵੀ ਪ੍ਰਚਾਰ ਕਰਨਗੇ ਗਰਾਊਂਡ ਲੈਵਲ ਤੇ। ਕਿੰਨਾ ਕੁ ਦੇਖਦੇ ਹੋ, ਕਿੰਨੀ ਕੁ ਚੁਣੌਤੀ ਹੈ? ਖੁਦ ਸੀਐਮ ਮਾਨ ਆ ਰਹੇ ਆ ਵੈਸਟ।
ਚੁਣੌਤੀ ਬਿਲਕੁਲ ਮੁੱਖ ਮੰਤਰੀ ਸਾਹਿਬ ਆ ਰਹੇ ਆ। ਚੁਣੌਤੀ ਝੂਠ ਔਰ ਸੱਚ ਦੀ, ਮੁੱਖ ਮੰਤਰੀ ਸਾਹਿਬ ਨੂੰ ਲੋਕ ਝੂਠ ਪਸੰਦ ਨਹੀਂ ਕਰਨਗੇ, ਝੂਠ ਬਹੁਤ ਬੋਲ ਲਿਆ। ਉਹਨਾਂ ਨੂੰ ਇਹ ਤਾਜ਼ਾ ਤਾਜ਼ਾ ਜਵਾਬ ਮਿਲਿਆ। ਇਹ ਬਾਰਾਂ ਤੇਰਾਂ ਦਿਨ ਪਹਿਲੇ ਹਜੇ ਰਿਜ਼ਲਟ ਆਇਆ ਹੈ, ਜਿਹੜਾ ਰਿਜ਼ਲਟ ਚਾਰ ਤਰੀਕ ਨੂੰ ਮਿਲਿਆ। ਜਲੰਧਰ WEST ਦੀ ਜਿਹੜੀ ਕਮਾਨ ਸੀ ਉਹ ਮਹਿੰਦਰ ਭਗਤ ਜੀ ਦੇ ਹੱਥ ਦੇ ਵਿੱਚ ਸੀ। ਜਲੰਧਰ ਦੇ ਲੋਕਾਂ ਨੇ ਜਿਹੜੀ ਪਾਰਟੀ ਦੀ ਚਾਲੀ ਪੰਤਾਲੀ ਹਜ਼ਾਰ ਵੋਟ ਸੀ ਉਹ ਪੰਦਰਾਂ ਹਜ਼ਾਰ ਤੇ ਰਹਿ ਗਈ ਹੈ। ਮੈਨੂੰ ਲੱਗਦਾ ਕਿ ਇਸ ਇਲੈਕਸ਼ਨ 'ਚੋਂ ਪੰਦਰਾਂ ਹਜ਼ਾਰ ਵੋਟ ਤੋਂ ਵੀ ਪਾਰਟੀ ਚਲੀ ਜਾਏਗੀ। ਜਿਹੜੀ ਲੜਾਈ ਹੈ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਹੋਏਗੀ। ਲੋਕ ਸੱਚ ਔਰ ਝੂਠ ਨੂੰ ਵੋਟ ਦੇਣਗੇ।
ਲਾਸਟ ਸਵਾਲ ਹੈ, ਲੋਕ ਸਭਾ ਦੀ ਇਲੈਕਸ਼ਨ ਰਿੰਕੂ ਹੁਣੀ ਹਾਰੇ ਹੈ, ਇਸ ਵਾਰ ਤੁਹਾਨੂੰ ਲੱਗਦਾ ਕਿ ਫਿਰ ਬੀਜੇਪੀ ਤੇ ਵਿਸ਼ਵਾਸ ਕੀਤਾ ਜਾਊਗਾ? ਇੱਕ ਦਲ ਬਦਲੀਆਂ ਦਾ ਦੌਰ ਹੈ, ਉਹਨਾਂ ਨੂੰ ਵੀ ਲੋਕ ਕਹਿ ਰਹੇ ਕਿ ਇਸ ਵਾਰੀ ਦਲ ਬਦਲੀਆਂ ਨੂੰ ਅਸੀਂ ਐਕਸੈਪਟ ਨਹੀਂ ਕਰਨਾ।
ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਉਹ ਵੀ ਦਲ ਬਦਲੀ ਗਿਣੇ ਜਾਣਗੇ, ਉਹ ਵੀ ਪਾਰਟੀ ਛੱਡ ਕੇ ਆਏ ਆ। ਮੈਂ ਤੇ ਪਰਿਵਾਰ 'ਚ ਵਾਪਸ ਆਇਆ, ਮੈਂ ਤੇ ਇਸ ਪਰਿਵਾਰ ਤੋਂ ਗਿਆ ਸੀ, ਮੈਂ ਤੇ ਪਰਿਵਾਰ 'ਚ ਵਾਪਸ ਆਇਆ। ਜਿਹੜੇ ਮੁੱਖ ਮੰਤਰੀ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ, ਅਸੀਂ ਵੀ ਉਹਨਾਂ ਵਾਅਦਿਆਂ ਦੇ ਝਾਂਸਿਆਂ 'ਚ ਆ ਕੇ ਚਲੇ ਗਏ ਸੀ। ਇੱਕ ਵੀ ਉਹ ਵਾਅਦਾ ਪੂਰਾ ਨਹੀਂ ਕੀਤਾ ਸੀ। ਪਰਿਵਾਰ 'ਚ ਵਾਪਸ ਆ ਗਏ, ਪਰਿਵਾਰ ਨੇ ਮੇਰੇ ਤੇ ਵਿਸ਼ਵਾਸ ਕੀਤਾ ਹੈ। ਬਾਕੀ ਜਲੰਧਰ ਦੇ ਲੋਕਾਂ ਨੇ ਸੁਸ਼ੀਲ ਰਿੰਕੂ ਦੇ ਉੱਤੇ ਵਿਸ਼ਵਾਸ ਕੀਤਾ, ਉਹਨੂੰ ਮੌਕਾ ਦਿੱਤਾ ਹੈ। ਜਲੰਧਰ ਸ਼ਹਿਰ ਦੇ ਵਿੱਚੋਂ ਬਹੁਤ ਵੱਡੀ ਲੀਡ ਦੇ ਨਾਲ ਸੁਸ਼ੀਲ ਰਿੰਕੂ ਨੂੰ ਵੋਟ ਪਈ ਹੈ। ਜਿੱਥੇ ਪਿੰਡਾਂ ਦੀ ਗੱਲ ਕਰਾਂ, ਪਿੰਡਾਂ 'ਚ ਵੋਟ ਇਸ ਕਰਕੇ ਨਹੀਂ ਪਈ ਕਿ ਜਿਹੜੇ ਵਿਰੋਧੀ ਲੋਕ ਸੀ ਉਹਨਾਂ ਨੇ ਇੱਕ ਬਹੁਤ ਵੱਡਾ ਇੱਕ ਜਿਹੜਾ ਪ੍ਰੋਟੋਕੋਲ ਕੀਤਾ, ਜਿਹੜਾ ਸੰਵਿਧਾਨ ਦੇ ਲਈ ਉਹਨਾਂ ਨੇ ਇੱਕ ਬਾਰ-ਬਾਰ ਕਿਹਾ ਕਿ ਚਾਰ ਸੌ ਪਾਰ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਗੱਲ ਕਰਦੇ ਆ, ਅਗਰ ਚਾਰ ਸੌ ਸੀਟਾਂ ਆ ਗਈਆਂ ਜਿਹੜਾ ਸੰਵਿਧਾਨ ਉਹ ਖਤਰੇ 'ਚ ਪੈ ਜਾਣਾ। ਇਸ ਕਰਕੇ ਇਦਾਂ ਦੀ ਅਫਵਾਹ ਫੈਲਾ ਕੇ ਕਾਂਗਰਸੀਆਂ ਨੇ ਜਿਹੜਾ ਵੋਟ ਬੈਂਕ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਦੇਸ਼ ਦੇ ਲੋਕਾਂ ਨੇ ਤੀਜੀ ਵਾਰ ਨਰਿੰਦਰ ਮੋਦੀ ਦੇ ਉੱਤੇ ਵਿਸ਼ਵਾਸ ਕੀਤਾ, ਅੱਜ ਦੇਸ਼ ਦੀ ਪ੍ਰਧਾਨ ਮੰਤਰੀ ਦੀ ਕੁਰਸੀ ਦਿੱਤੀ। ਅੱਜ ਉਹ ਲੋਕ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਆ। ਅੱਜ ਜੇ ਸਰਕਾਰ ਸੂਬੇ ਦੇ ਵਿੱਚ ਕੋਈ ਹੋਰ ਹੈ, ਕੇਂਦਰ ਦੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਹੈ, ਅਗਰ ਇੱਥੋਂ ਅੱਜ ਐਮਪੀ ਚੰਨੀ ਜੀ ਬਣ ਗਏ ਆ, ਜਲੰਧਰ ਦੇ ਲੋਕਾਂ ਦੇ ਨਾਲ ਫਿਰ ਧੱਕਾ ਹੋ ਜਾਣਾ, ਫਿਰ ਕੰਮ ਨਹੀਂ ਹੋਣਾ, ਕਿਉਂਕਿ ਉੱਥੇ ਜੇ ਕੰਮ ਕੋਈ ਕਰਾਏਗਾ ਉਹ ਸੁਸ਼ੀਲ ਰਿੰਕੂ ਕਰਾ ਸਕਦਾ ਹੈ। ਸੁਸ਼ੀਲ ਰਿੰਕੂ ਦੀ ਰਹਿਨਮਾਈ ਥੱਲੇ ਹੀ ਦੇਸ਼ ਦੇ ਪ੍ਰਧਾਨ ਮੰਤਰੀ ਕੰਮ ਕਰਨਗੇ। ਬੜੀ ਜਲਦੀ ਅਸੀਂ ਜਲੰਧਰ ਦੀ ਜਿਹੜੀ ਕਾਰਪੋਰੇਸ਼ਨ ਬਣਾਉਣ ਜਾ ਰਹੇ ਹਾਂ, ਇਸ ਗੱਲ ਦੀ ਜਲੰਧਰ ਸ਼ਹਿਰ ਦੇ ਲੋਕਾਂ ਨੂੰ ਮੈਂ ਗਰੰਟੀ ਦਿੰਦਾ, ਇਸ ਗੱਲ ਦਾ ਵਿਸ਼ਵਾਸ ਹੈ ਮੈਨੂੰ ਕਿ ਜਲੰਧਰ ਦਾ ਮੇਅਰ ਆਉਣ ਵਾਲੇ ਦਿਨਾਂ 'ਚ ਭਾਰਤੀ ਜਨਤਾ ਪਾਰਟੀ ਦਾ ਬਣਨ ਵਾਲਾ ਹੈ। ਔਰ ਅਸੀਂ ਕੇਂਦਰ ਤੋਂ ਸਮਾਰਟ ਸਿਟੀ ਦਾ ਪੈਸਾ ਲੈ ਕੇ ਆਵਾਂਗੇ, ਜਲੰਧਰ ਦੀ ਜਿਹੜੀ ਡਿਵੈਲਪਮੈਂਟ ਹੈ ਉਹ ਨੰਬਰ ਵਨ ਕਰਾਵਾਂਗੇ, ਰਹਿੰਦੇ ਲੋਕਾਂ ਦੇ ਜਿਹੜੇ ਕੰਮ ਹੈ ਉਸ ਨੂੰ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਜਿਹੜਾ ਛੱਬੀ ਔਰ ਸਤਾਈ ਮਹੀਨਿਆਂ ਦਾ ਝੂਠ ਹੈ ਲੋਕਾਂ ਨੂੰ ਨਕਾਰ ਕੇ ਤੀਜੀ ਵਾਰ ਮਹਿੰਦਰ ਭਗਤ ਜੀ ਨੂੰ ਘਰ ਵਾਪਸ ਭੇਜਾਂਗੇ।
ਬਹੁਤ ਬਹੁਤ ਧੰਨਵਾਦ। ਤਾਂ ਸ਼ੀਤਲ ਅੰਗੁਰਾਲ ਹੁਣਾਂ ਦੇ ਨਾਲ ਗੱਲਬਾਤ ਕੀਤੀ ਹੈ, ਜਿਹੜੇ ਵੀ ਮੁੱਦੇ ਲੈ ਕੇ ਹੁਣ ਜਾਣਗੇ ਲੋਕਾਂ ਦੇ ਵਿੱਚ। ਹਾਲਾਂਕਿ ਇਹ ਸੀਟ ਆਪ ਹੀ ਛੱਡੀ ਹੈ ਤੇ ਹੁਣ ਇੱਥੋਂ ਦੁਬਾਰਾ ਬੀਜੇਪੀ ਦੇ ਵੱਲੋਂ ਇਹਨਾਂ ਲੜਨਾ ਹੈ ਤੇ ਇਹਨਾਂ ਕਿਹਾ ਸੱਚ ਤੇ ਝੂਠ ਲੋਕਾਂ ਦੇ ਦਰ ਤੇ ਹੈ, ਪਹਿਚਾਨਣਗੇ ਔਰ ਉਸ ਹਿਸਾਬ ਦੇ ਨਾਲ ਵੋਟ ਕਰਨਗੇ। ਕੈਮਰਾਮੈਨ ਵਰਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ, ਜਲੰਧਰ।